ਕਹਿੰਦੇ ਵੱਡੇ ਭਾਗਾਂ ਦੇ ਨਾਲ ਤੈਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ, ਤੇ ਫਿਰ ਅਗਲੇ ਬਚਨ ਤੂੰ ਕਰ ਕੀ ਰਿਹਾ ਇਸ ਦੇਹੀ ਦੇ ਨਾਲ? ਇਸ ਦੇਹੀ ਨੂੰ ਤੂੰ ਕਿਵੇਂ ਬਤੀਤ ਕਰ ਰਿਹਾ ਹੈ, ਕਿਵੇਂ ਯੂਜ਼ ਕਰ ਰਿਹਾ ਹੈ? ਸਮਝ ਹੀ ਨਹੀਂ ਮਨੁੱਖ ਨੂੰ। ਮਨੁੱਖ ਅੱਜ ਵੀ ਗਵਾ ਰਿਹਾ, ਕੱਲ ਵੀ ਗਵਾ ਰਿਹਾ। ਪਰ ਜਦੋਂ ਬਚਨਾਂ ਨੂੰ ਪੜ੍ਹਨਾ ਕਰੀਏ ਨਾ, ਮੇਰਾ ਗੁਰੂ ਕਹਿੰਦਾ ਨਾਮ ਨਾ ਜਪੈ ਤੇ ਆਤਮ ਘਾਤੀ। ਜਿਨ੍ਹਾਂ ਨੇ ਨਾਮ ਹੀ ਨਹੀਂ ਜਪਿਆ, ਜਿਹੜੇ ਗੁਰੂ ਦੇ ਹੁਕਮ ਦੇ ਅਨੁਸਾਰ ਚੱਲੇ ਹੀ ਨਹੀਂ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਜੀਵਨ ਬਤੀਤ ਕਿਵੇਂ ਕਰਨਾ। ਜੀਵਨ ਤੇ ਜਾਨਵਰ ਵੀ ਬਤੀਤ ਕਰ ਰਹੇ ਨੇ, ਜੀਵਨ ਤੇ ਪਸ਼ੂ ਵੀ ਬਤੀਤ ਕਰ ਰਹੇ ਨੇ, ਇਹ ਪੰਛੀ ਵੀ ਬਤੀਤ ਕਰ ਰਹੇ ਨੇ, ਔਰ ਤੇਰੇ ਵਿੱਚ ਤੇ ਫਿਰ ਉਹਨਾਂ ਦੇ ਵਿੱਚ ਕੀ ਫਰਕ ਰਹਿ ਗਿਆ ਜਦ ਤੈਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਜਿਹੜਾ ਬੜੇ ਚਿਰਾਂ ਤੋਂ ਬਾਅਦ ਇਹ ਸਰੀਰ ਮਿਲਿਆ ਹੈ, ਇਸ ਸਰੀਰ ਨੂੰ ਸੰਸਾਰ ਦੇ ਵਿੱਚ ਮੈਂ ਬਤੀਤ ਕਿਵੇਂ ਕਰਨਾ ਹੈ। ਇਸੇ ਕਰਕੇ ਮੇਰਾ ਗੁਰੂ ਸਾਹਿਬ ਜੀ ਕਹਿ ਰਹੇ ਨੇ ਨਾ, ਨਾਮ ਨਾ ਜਪੈ, ਤੇ ਜਿਨ੍ਹਾਂ ਨੇ ਨਾਮ ਜਪਿਆ ਹੀ ਨਹੀਂ ਕਦੇ, ਜਿਨ੍ਹਾਂ ਨੇ ਰੱਬ ਨੂੰ ਚੇਤਾ ਹੀ ਨਹੀਂ ਕੀਤਾ। ਰੱਬ ਨੂੰ ਚੇਤੇ ਕਰਨ ਦਾ ਭਾਵ ਆਪਣੇ ਅੰਦਰ ਗੁਣ ਪ੍ਰਗਟ ਕਰਨੇ। ਮੈਂ ਇੱਕ ਬੇਨਤੀ ਕਰ ਦੇਵਾਂ, ਕਈਆਂ ਨੇ ਕਹਿਣਾ ਸਾਡੇ ਤੋਂ ਜ਼ਿਆਦਾ ਰੱਬ ਕੋਈ ਚੇਤੇ ਨਹੀਂ ਕਰਦਾ, ਨਿਤਨੇਮ ਵੀ ਕਰਦੇ ਹਾਂ ਅਸੀਂ, ਸਿਮਰਨ ਵੀ ਕਰਦੇ ਹਾਂ। ਗੁਰੂ ਸਾਹਿਬ ਜੀ ਕਹਿੰਦੇ ਤੂੰ ਮੁਬਾਰਕ ਹੈ ਸਿਮਰਨ ਕਰਦਾ, ਮੁਬਾਰਕ ਹੈ ਨਿਤਨੇਮੀ ਹੈ, ਪਰ ਕੀ ਨਿਤਨੇਮ ਦੇ ਵਿੱਚ ਗੁਰੂ ਨੇ ਜਿਹੜੇ ਗੁਣ ਦੱਸੇ ਨੇ ਕਿ ਤੇਰੇ ਅੰਦਰ ਪ੍ਰਗਟ ਹੋਏ ਨਹੀਂ ਹੋਏ ਨਾ, ਤੇ ਫਿਰ ਤੂੰ ਨਾਮ ਕਿੱਥੇ ਜਪਿਆ? ਨਾਮ ਕੇਵਲ ਮੂੰਹ ਤੋਂ ਥੋੜੇ ਜਪਣਾ ਸੀ, ਇਹ ਤੇ ਰਿਆਜ਼ ਕਰਨ ਵਾਲੀ ਗੱਲ ਹੈ। ਤੂੰ ਗੁਰੂ ਨੂੰ ਬਾਰ-ਬਾਰ ਕਹਿ ਰਿਹਾ ਵਾਹ ਗੁਰੂ ਵਾਹ ਗੁਰੂ, ਭਲਿਆ ਗੁਰੂ ਤੇ ਕਹਿ ਰਿਹਾ ਉਹ ਭਲਿਆ ਤੂੰ ਮੈਨੂੰ ਵਾਹ ਗੁਰੂ ਕਹਿ ਰਿਹਾ, ਆਪ ਕਦੋਂ ਵਾਹ ਬਣੇਗਾ? ਤੈਨੂੰ ਵੀ ਕੋਈ ਵੇਖ ਕੇ ਕਿ ਵਾਹ ਵੀਰੇ ਕਮਾਲ ਹੈ ਤੇਰਾ ਜੀਵਨ, ਤੂੰ ਬੋਲਦਾ ਤੇ ਕਮਾਲ, ਇੰਨਾ ਮਿੱਠਾ ਬੋਲਦਾ, ਤੇਰੀ ਦੇਖਣੀ ਕਮਾਲ ਹੈ, ਤੇਰਾ ਸੁਣਨਾ ਕਮਾਲ ਹੈ। ਜਦੋਂ ਤੇਰੇ ਕੋਲ ਬੈਠੋ ਤੂੰ ਕੋਈ ਨਾ ਕੋਈ ਉਸ ਪਰਮਾਤਮਾ ਦੇ ਬਚਨ ਸੁਣ ਰਿਹਾ ਹੁੰਦਾ। ਨਾ ਸੁਣਨਾ ਆਇਆ, ਨਾ ਵੇਖਣਾ ਆਇਆ, ਨਾ ਪੜ੍ਹਨਾ ਆਇਆ, ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਤੂੰ ਕਿੱਥੇ ਨਾਮ ਜਪਿਆ? ਹਾਂ ਤੂੰ ਨਿਤਨੇਮੀ ਬਣ ਗਿਆ, ਹਾਂ ਤੂੰ ਇਹ ਵੀ ਕਹਿਣਾ ਮੈਂ ਧਰਮੀ ਵੀ ਬਣ ਗਿਆ, ਆ ਚੇਤਾ ਰੱਖੋ, ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਨਾਮ ਨਾ ਜਪੈ, ਤੇ ਜਿਨ੍ਹਾਂ ਨੇ ਜਪਿਆ ਹੀ ਨਹੀਂ, ਅੰਦਰ ਗੁਣ ਹੀ ਪ੍ਰਗਟ ਨਹੀਂ ਕੀਤੇ। ਭਗਤ ਕਬੀਰ ਜੀ ਨੂੰ ਪੁੱਛੀਏ ਨਾ, ਭਗਤ ਕਬੀਰ ਜੀ ਕਹਿੰਦੇ ਮਾਨਸ ਜਨਮ ਦੁਲੰਭ। ਇੱਥੇ ਵੀ ਦੁਲੰਭ ਦਾ ਅਰਥ ਹੈ ਬੜਾ ਔਖਾ, ਬੜੀ ਕਰੜੀ ਸਾਰ, ਕਰੜੀ ਸੇਵਾ ਕਰਨੀ ਪੈਂਦੀ ਹੈ। ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਜੀ ਕਿਰਪਾ ਕਰ ਰਹੇ ਨੇ, ਆਤਮਘਾਤੀ ਕਹਿਣ ਲੱਗੇ ਆਪਣਾ ਜੀਵਨ ਆਪ ਹੀ ਖਤਮ ਕਰ ਰਹੇ ਆ, ਕਿਉਂਕਿ ਗੁਣ ਤੇ ਪ੍ਰਗਟ ਕੀਤੇ ਨਹੀਂ। ਈਰਖਾ, ਨਿੰਦਿਆ, ਦਵੈਖ ਭਾਵਨਾ ਅੰਦਰ ਹੈ, ਤੇ ਜਿਨ੍ਹਾਂ ਦੇ ਅੰਦਰ ਈਰਖਾ ਹੈ, ਹੁਣ ਕ੍ਰੋਧ ਜਦੋਂ ਪ੍ਰਬਲ ਹੁੰਦਾ ਹੈ ਤੇ ਮਨੁੱਖ ਆਪਣੇ ਆਪ ਨੂੰ ਖਤਮ ਹੀ ਤੇ ਕਰਨਾ ਹੁੰਦਾ ਨਾ। ਕ੍ਰੋਧ ਜਦੋਂ ਵਸ ਵਿੱਚ ਨਾ ਹੋਵੇ ਤੇ ਇਹ ਆਤਮ ਹੱਤਿਆ ਹੀ ਹੈ, ਹੋਰ ਕੀ ਹੈ। ਨਾਮ ਨਾ ਜਪੈ ਤੇ ਆਤਮ ਘਾਤੀ। ਤੇ ਚੇਤਾ ਰੱਖਿਓ ਜੇ, ਜਿਨ੍ਹਾਂ ਨੇ ਨਾਮ ਨਾ ਜਪਿਆ ਹੋਵੇ ਉਹ ਟੁੱਟ ਜਾਂਦੇ ਗੁਰੂ ਤੋਂ, ਕਿਉਂਕਿ ਗੁਣ ਜਿਹੜੇ ਗੁਣ ਰੱਬ ਨੂੰ ਚੰਗੇ ਲੱਗਦੇ ਉਹੋ ਜਿਹੇ ਤੇ ਬਣੇ ਨਹੀਂ ਅਸੀਂ, ਉਹੋ ਜਿਹੇ ਤੇ ਗੁਣ ਅੰਦਰ ਪ੍ਰਗਟ ਹੀ ਨਹੀਂ ਹੋਏ, ਤੇ ਗੁਰੂ ਤੋਂ ਟੁੱਟ ਗਿਆ ਨਾ। ਫਿਰ ਮੇਰਾ ਗੁਰੂ ਸਾਹਿਬ ਜੀ ਕਹਿੰਦੇ ਨੇ ਜਿਹੜੇ ਟੁੱਟ ਜਾਂਦੇ ਨੇ, ਆ ਤੁਹਾਡੇ ਆਸੇ-ਪਾਸੇ ਵੱਡੇ ਵੱਡੇ ਦਰਖਤ ਨੇ ਨਾ, ਧਿਆਨ ਨਾਲ ਵੇਖਿਓ ਕਿਤੇ ਉਹਨਾਂ ਦਰਖਤਾਂ ਦੇ ਟਹਿਣੀਆਂ ਤੋਂ ਟੁੱਟੇ ਹੋਏ ਪੱਤਿਆਂ ਦਾ ਕੀ ਹਾਲ ਹੁੰਦਾ ਹੈ। ਨਿੱਕਾ ਜਿਹਾ ਦ੍ਰਿਸ਼ਟਾਂਤ ਮੈਂ ਬੰਨ ਦੇਵਾਂ, ਸਮਝ ਆ ਜਾਵੇ। ਹਵਾ ਆਈ, ਪੱਤਾ ਦਰਖਤ ਤੋਂ ਟੁੱਟਿਆ, ਧਰਤੀ ਤੇ ਡਿੱਗਿਆ, ਇੱਕ ਦੋ ਦਿਨ ਲੱਗਦੇ ਨੇ ਸੁੱਕ ਜਾਂਦਾ, ਹਰਾਪਨ ਖਤਮ ਹੋ ਗਿਆ, ਸੁਹੱਪਣ ਖਤਮ ਹੋ ਗਿਆ। ਹੁਣ ਹਵਾ ਆਂਦੀ ਹੈ, ਉਸ ਪੱਤੇ ਨੂੰ ਉਡਾ ਕੇ ਕਿਤੇ ਵੀ ਲੈ ਕੇ ਜਾ ਸਕਦੀ ਹੈ। ਕਦੇ ਉਹ ਨਾਲੀਆਂ ਤੇ ਡਿੱਗਦਾ, ਕਦੇ ਉਹ ਕੱਖਾਂ ਦੇ ਢੇਰ ਤੇ ਡਿੱਗਦਾ। ਹੁਣ ਉੱਥੇ ਉਹ ਥੋੜੇ ਹਵਾ ਥੋੜੇ ਦੇਖ ਰਹੀ ਹੈ ਇਹਨੂੰ ਮੈਂ ਚੰਗੀ ਜਗ੍ਹਾ 'ਚ ਰੱਖਣਾ, ਜਿੱਥੇ ਉਡਾ ਕੇ ਲੈ ਜਾ ਰਹੀ ਹੈ ਉਹ ਨਾਲ ਉੱਡ ਰਿਹਾ। ਕਾਰਨ ਕਿਉਂਕਿ ਉਹ ਟੁੱਟ ਗਿਆ ਹੋਇਆ, ਹਾਲਾਤ ਖਰਾਬ ਹੈ। ਫਿਰ ਸਾਫ਼ ਕਰਨ ਵਾਲੇ ਆਂਦੇ ਨੇ, ਉਸ ਨੂੰ ਇਕੱਠਾ ਜਦੋਂ ਪੱਤਿਆਂ ਨੂੰ ਕਰਕੇ ਡਸਟਬਿਨ ਵਿੱਚ ਪਾ ਦਿੰਦੇ ਨੇ। ਉਹ ਸਿੱਖਾ ਚੇਤਾ ਰੱਖੀ, ਜੇ ਗੁਰੂ ਤੋਂ ਟੁੱਟ ਗਿਆ, ਜੇ ਸ਼ਬਦ ਤੋਂ ਟੁੱਟ ਗਿਆ, ਤੇਰੇ ਅੰਦਰ ਗੁਣ ਪ੍ਰਗਟ ਨਾ ਹੋਏ, ਤੇ ਫਿਰ ਯਾਦ ਰੱਖ ਤੇਰਾ ਜੀਵਨ ਵੀ ਉਸ ਟੁੱਟੇ ਵਰਗੇ ਪੱਤਿਆਂ ਵਰਗਾ ਹੋ ਜਾਂਦਾ। ਨਾ ਕੋਈ ਥਾਂ ਰਹਿ ਜਾਂਦੀ, ਨਾ ਕੋਈ ਤੇਰਾ ਕੋਈ ਸਹਾਰਾ ਰਹਿ ਜਾਂਦਾ। ਲੋਕ ਜਿੱਥੇ ਮਰਜੀ ਕੋਈ ਕਿਤੇ ਡਿੱਗਿਆ ਪਿਆ ਆ, ਬੜੇ ਦੁਨੀਆ ਦੇ ਲੋਕ ਤੁਸੀਂ ਦੇਖੋ ਰੋਡਾਂ ਤੇ ਡਿੱਗੇ ਪਏ ਹੁੰਦੇ ਨੇ, ਭਾਵੇਂ ਗੰਦਗੀ ਹੋਵੇ ਕੁਝ ਵੀ ਹੋਵੇ, ਡਿੱਗੇ ਹੋਏ ਕਿਉਂ? ਕਿਉਂਕਿ ਅੰਦਰ ਗੁਣ ਪ੍ਰਗਟ ਨਹੀਂ ਕੀਤੇ, ਰੱਬ ਨਾਲ ਜੁੜੇ ਹੀ ਨਹੀਂ, ਗੁਰੂ ਨਾਲ ਜੁੜੇ ਹੀ ਨਹੀਂ, ਟੁੱਟ ਗਏ। ਤੇ ਟੁੱਟੇ ਹੋਇਆਂ ਨੂੰ ਕੇਵਲ ਠੋਕਰਾਂ ਹੀ ਨਸੀਬ ਹੁੰਦੀਆਂ, ਹੋਰ ਕੁਝ ਨਹੀਂ ਹੁੰਦਾ।
ਮੇਰਾ ਗੁਰੂ ਸਾਹਿਬ ਜੀ ਬਚਨ ਕਰ ਰਹੇ ਨੇ, ਕਹਿਣਗੇ ਆਤਮ ਘਾਤੀ, ਫਿਰ ਇਹ ਆਤਮ ਹੱਤਿਆ ਹੀ ਹੈ ਨਾ, ਆਪਣੇ ਆਪ ਨੂੰ ਖਤਮ ਕਰ ਰਹੇ ਨੇ। ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਅਗਲੇ ਬਚਨ ਕਿਤੇ ਮਰ ਨਾ ਜਾਹੀ, ਔਰ ਇਹ ਵੀ ਸਪਸ਼ਟ ਹੈ। ਹੁਣ ਸਾਡੇ ਅੰਦਰ ਮਿਠਾਸ ਨਹੀਂ ਆਈ, ਬੰਦਾ ਮਰ ਥੋੜ੍ਹੇ ਜਾਂਦਾ ਹੈ। ਅੰਦਰ ਗੁਣ ਪ੍ਰਗਟ ਨਹੀਂ ਹੋਏ, ਬੰਦਾ ਮਰਿਆ ਨਹੀਂ ਹੈ, ਪਰ ਮਰਿਆਂ ਦੇ ਬਰਾਬਰ ਹੋ ਜਾਂਦਾ। ਮਰ ਨਾ ਜਾਹੀ ਜਿਨ੍ਹਾਂ ਬਿਸਰਤ ਨਾਮ, ਗੁਰੂ ਕਹਿੰਦਾ ਉਹ ਮਰ ਨਹੀਂ ਜਾਂਦੇ ਜਿਨ੍ਹਾਂ ਨੂੰ ਨਾਮ ਵਿਸਰ ਜਾਂਦਾ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਪੜ੍ਹਨਾ ਕਰਦੇ ਆ ਨਾ, ਮੇਰਾ ਗੁਰੂ ਇੱਕ ਬਚਨ ਕੀਤਾ, ਸੋ ਜੀਵਿਆ। ਇੱਦਾਂ ਤੇ ਸਾਰੇ ਜਿਉਂਦੇ ਨੇ, ਪਰ ਅਸਲ ਜ਼ਿੰਦਗੀ ਕੌਣ ਜੀ ਰਿਹਾ ਹੈ? ਅਸਲ ਮਨੁੱਖਾ ਜੀਵਨ ਦੀ ਸੰਭਾਲ ਕੌਣ ਕਰ ਰਿਹਾ? ਸੋ ਜੀਵਿਆ। ਹੁਣ ਅਗਲਾ ਸਵਾਲ, ਸਤਿਗੁਰੂ ਜੀ ਕੌਣ ਜਿਉਂਦਾ ਹੈ? ਕਹਿੰਦੇ ਜਿਸ ਮਨ ਵਸਿਆ ਸੋਏ। ਤੇ ਸੋਏ ਕੀ ਹੈ? ਗੁਣ। ਜਿਹਦੇ ਅੰਦਰ ਗੁਰੂ ਦੇ ਗੁਣ ਪ੍ਰਗਟ ਹੋ ਗਏ, ਮੇਰਾ ਗੁਰੂ ਨਿਮਰਤਾ ਦਾ ਪੁੰਜ, ਤੇਰੇ ਅੰਦਰ ਨਿਮਰਤਾ ਆਈ ਨਹੀਂ ਤੇ ਤੂੰ ਮਰਿਆ ਹੀ ਹੈ। ਫਿਰ ਮਰ ਨਾ ਜਾਹੀ। ਗੁਰੂ ਸਾਹਿਬ ਜੀ ਕਹਿੰਦੇ ਉਹ ਮਰੇ ਮਰੇ ਦੇ ਬਰਾਬਰ ਨੇ, ਮਰਦੇ ਨਹੀਂ ਨੇ, ਹੈ ਸੰਸਾਰ ਦੇ ਵਿੱਚ ਨੇ, ਪਰ ਨਾਮ ਨਹੀਂ ਹੈ ਉਹਨਾਂ ਦੇ ਕੋਲ। ਉਹ ਟੁੱਟੇ ਹੋਏ ਪੱਤੇ ਵਰਗੇ ਠੋਕਰਾਂ ਖਾਂਦੇ ਠੋਕਰਾਂ ਖਾਂਦੇ ਆਖਰ ਨੂੰ ਸੰਸਾਰ ਦੇ ਵਿੱਚ ਸਭ ਤੋਂ ਦੂਰ ਹੋ ਜਾਂਦੇ, ਖਤਮ ਹੋ ਜਾਇਆ ਕਰਦੇ ਨੇ। ਸੋ ਜੀਵਿਆ। ਇਹ ਮੇਰੇ ਮਾਲਕਾ ਤੂੰ ਕਿਰਪਾ ਕਰਕੇ ਦੱਸਣਾ ਕਰ, ਮਾਫ ਕਰਿਓ ਜੇ ਸਾਡਾ ਸੁਭਾਅ ਹੀ ਨਹੀਂ ਬਣਿਆ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਕੁਝ ਪੁੱਛ ਲਈਏ। ਅਸੀਂ ਕਹਿੰਦੇ ਫਲਾਣੇ ਬਾਬੇ ਕੋਲ ਚਲੇ ਜਾਈਏ, ਉਹਨੂੰ ਪੁੱਛ ਲਈਏ, ਉਹ ਦੱਸ ਦੇਵੇ ਜ਼ਿੰਦਗੀ ਕਿਵੇਂ ਬਤੀਤ ਕਰਨੀ, ਗੁਰੂ ਨੂੰ ਪੁੱਛਿਆ ਹੀ ਨਹੀਂ। ਗੁਰੂ ਸਾਹਿਬ ਜੀ ਬਚਨ ਕਰਦੇ, ਸੋ ਜੀਵਿਆ ਜਿਸ ਮਨ, ਜਿਹਦੇ ਮਨ ਦੇ ਵਿੱਚ ਵਸਿਆ ਸੋਏ। ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨਾਨਕ ਅਵਰ ਨਾ ਜੀਵੈ ਕੋਏ, ਹੋਰ ਤੇ ਸਾਰੇ ਮਰੇ ਬਰਾਬਰ। ਨਾਨਕ ਅਵਰ ਨਾ, ਹੋਰ ਤੇ ਕੋਈ ਜਿਉਂਦਾ ਹੀ ਨਹੀਂ ਹੈ। ਜਿਹਦੇ ਰੱਬ ਜਿਹਨੂੰ ਵਿਸਰ ਗਿਆ, ਉਹ ਸਤਿਗੁਰੂ ਕਹਿੰਦੇ ਕੋਈ ਵੀ ਹੋਵੇ ਉਹ ਮਰੇ ਹੋਏ ਹੁੰਦੇ ਨੇ। ਇਸੇ ਕਰਕੇ ਧੰਨ ਗੁਰੂ ਅਰਜਨ ਸਾਹਿਬ ਜੀ ਬਚਨ ਕਰ ਰਹੇ, ਮਰ ਨਾ ਜਾਹੀ ਜਿਨ੍ਹਾਂ ਬਿਸਰਤ ਰਾਮ। ਤੇ ਅਗਲੇ ਬਚਨ ਬੜੇ ਕਮਾਲ ਦੇ, ਕਹਿਣ ਲੱਗੇ ਫਿਰ ਤੇਰੇ ਕੋਲ ਨਾਮ ਹੀ ਨਹੀਂ ਹੈ, ਤੂੰ ਕਦੇ ਰੱਬ ਨੂੰ ਚੇਤਾ ਹੀ ਨਹੀਂ ਕੀਤਾ। ਨਾਮ ਬਿਹੂਨ ਜੀਵਨ ਕੌਨੇ ਕਾਮ, ਫਿਰ ਕੰਮ ਕੀ, ਕੀ ਅਰਥ ਹੈ ਜੀਵਨ? ਆਇਆ ਤੇ ਇਸ ਮਨੁੱਖਾ ਦੇਹੀ ਨੂੰ ਸਕਾਰਥ ਕਰਨ ਵਾਸਤੇ ਨਾ, ਪਰ ਸਕਾਰਥ ਹੋਇਆ ਹੀ ਨਹੀਂ। ਫਿਰ ਗੁਰੂ ਸਾਹਿਬ ਨਾਮ ਬਿਹੂਨ, ਠੀਕ ਹੈ ਤੂੰ ਜੀ ਰਿਹਾ ਪਰ ਜੀਵਨ ਕੋਨੇ ਕਾਮ, ਕਿਸ ਕੰਮ ਦਾ ਤੇਰਾ ਇਹ ਜੀਵਨ? ਤੂੰ ਕਿਸੇ ਦਾ ਭਲਾ ਨਹੀਂ ਕੀਤਾ, ਕਿਸੇ ਦਾ ਚੰਗਾ ਨਹੀਂ ਕੀਤਾ। ਇੱਕ ਨਾ ਭਗਤ ਭਾਈ ਗੁਰਦਾਸ ਜੀ ਨੂੰ ਪੜ੍ਹੀਏ ਨਾ, ਉਹਨਾਂ ਨੇ ਬੜੀ ਸੋਹਣੀਆਂ ਉਦਾਹਰਨਾਂ ਦਿੱਤੀਆਂ। ਕਹਿਣ ਲੱਗੇ ਮੈਂ ਧਰਤੀ ਨੂੰ ਪੁੱਛ ਲਿਆ, ਧਰਤੀਏ ਤੂੰ ਦੱਸ ਮੈਨੂੰ ਕਿ ਤੂੰ ਰੋਂਦੀ ਕਿਉਂ ਹੈ? ਵੈਸੇ ਧਰਤੀ ਰੋਂਦੀ ਕੋਈ ਨਹੀਂ, ਇੱਕ ਦ੍ਰਿਸ਼ਟਾਂਤ ਬੰਨਿਆ ਕਿ ਧਰਤੀ ਰੋ ਰਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਮੈਂ ਪੁੱਛਿਆ ਤੂੰ ਰੋਂਦੀ ਕਿਉਂ ਹੈ? ਧਰਤੀ ਨੇ ਜਵਾਬ ਨਾ ਦਿੱਤਾ। ਭਾਈ ਗੁਰਦਾਸ ਜੀ ਕਹਿੰਦੇ ਮੈਂ ਪੁੱਛਿਆ ਨੂੰ ਇਤਨੇ ਵੱਡੇ ਵੱਡੇ ਪਰਬਤ ਤੇਰੇ ਇਸ ਧਰਤੀ ਤੇ ਹੈ ਕਿ ਇਹਨਾਂ ਦਾ ਭਾਰ ਦੇ ਕਰਕੇ ਤੇ ਨਹੀਂ ਤੂੰ ਰੋਂਦੀ? ਕਹਿੰਦੀ ਨਹੀਂ, ਮੈਨੂੰ ਇਹਨਾਂ ਪਰਬਤਾਂ ਦਾ ਕੋਈ ਭਾਰ ਨਹੀਂ ਲੱਗਦਾ। ਫਿਰ ਦੂਜਾ ਸਵਾਲ ਕੀਤਾ ਕਿ ਇਤਨੇ ਵੱਡੇ ਵੱਡੇ ਇਹ ਹਿਮਾਲਿਆ ਵਰਗੇ ਪਹਾੜ ਜਿਹੜੇ ਅਸਮਾਨ ਨੂੰ ਛੂਹ ਰਹੇ ਨੇ, ਇਹਨਾਂ ਦਾ ਭਾਰ ਹੈ? ਕਹਿੰਦੇ ਬਿਲਕੁਲ ਮੈਨੂੰ ਇਹਨਾਂ ਦਾ ਵੀ ਕੋਈ ਭਾਰ ਨਹੀਂ। ਫਿਰ ਕਹਿੰਦੇ ਧਰਤੀਏ, ਸੰਸਾਰ ਦੇ ਵਿੱਚ ਇਤਨੇ ਵੱਡੇ ਵੱਡੇ ਸਮੁੰਦਰ ਨੇ, ਇਹਨਾਂ ਦੇ ਵਿੱਚ ਬੇਅੰਤ ਜਲ ਹੈ, ਕਿ ਤੈਨੂੰ ਇਹਨਾਂ ਦਾ ਭਾਰ? ਕਹਿੰਦੇ ਇਸ ਦਾ ਵੀ ਬਿਲਕੁਲ ਭਾਰ ਨਹੀਂ ਲੱਗਦਾ। ਫਿਰ ਆਖਿਰ ਪੁੱਛਿਆ ਧਰਤੀਏ, ਇਹ ਬਨਸਪਤੀ, ਇਹ ਇਤਨੇ ਜੀਵ ਜੰਤੂ ਸੰਸਾਰ ਦੇ ਵਿੱਚ ਵਸਦੇ, ਇਹਨਾਂ ਦਾ ਭਾਰ ਤੈਨੂੰ ਲੱਗਦਾ? ਧਰਤੀ ਕਹਿੰਦੀ ਨਾ ਪਰਬਤਾਂ ਦਾ ਭਾਰ, ਨਾ ਪਹਾੜਾਂ ਦਾ ਭਾਰ, ਨਾ ਸਮੁੰਦਰ ਦੇ ਜਲ ਦਾ ਭਾਰ, ਨਾ ਇਹਨਾਂ ਜੀਵ ਜੰਤੂਆਂ ਦਾ ਭਾਰ, ਧਰਤੀਏ ਫਿਰ ਭਾਰ ਕਿਹਦਾ ਲੱਗਦਾ? ਤੇ ਧਰਤੀ ਕਹਿੰਦੀ ਸੱਚ ਦੱਸਾਂ ਮੈਨੂੰ ਕਿਸੇ ਦਾ ਭਾਰ ਨਹੀਂ ਲੱਗਦਾ, ਪਰ ਜਿਹੜਾ ਪਰਮਾਤਮਾ ਦੇ ਦਰ ਤੇ ਇਕਰਾਰ ਕਰਕੇ ਆਇਆ ਕਿ ਮੈਂ ਤੇਰਾ ਨਾਮ ਜਪਾਂਗਾ, ਤੇਰੇ ਵਰਗਾ ਬਣ ਜਾਵਾਂਗਾ, ਜਦੋਂ ਉਹ ਸੰਸਾਰ ਦੇ ਵਿੱਚ ਆ ਕੇ ਤੇਰਾ ਨਾਮ ਨਹੀਂ ਜਪਦਾ, ਆਪਣੇ ਅੰਦਰ ਗੁਣ ਪ੍ਰਗਟ ਨਹੀਂ ਕਰਦਾ, ਇਹਨਾਂ ਸਾਰਿਆਂ ਦਾ ਭਾਰ ਇੱਕ ਬਰਾਬਰ, ਉਹਦਾ ਇੱਕ ਦਾ ਭਾਰ ਮੈਂ ਝੱਲ ਨਹੀਂ ਸਕਦੀ, ਉਹ ਅਕਰਤ ਘਣ ਦਾ ਭਾਰ ਨਹੀਂ ਮੈਂ ਝੱਲ ਸਕਦੀ।